ਚਾਰ ਦਿਨ ਇਹਨਾਂ ਨੂੰ ਕਾਰ ਦੇ ਵਿੱਚ ਲੈ ਕੇ ਜਾਂਦਾ ਰਿਹਾ, ਕੀ ਪਤਾ ਪੈਸੇ ਮੰਗਣ ਆਇਆ ਕਿ ਕੀ ਲੈਣ ਆਇਆ। ਪਿਓ ਪੁੱਤਰ ਨੇ ਦੋਨਾਂ ਨੇ ਅੰਦਰੋਂ ਗੇਟ ਮਾਰ ਕੇ ਉਹਦੇ ਕਿਰਪਾਨਾਂ ਚਲਾਈਆਂ, ਮੁੰਡੇ ਦੇ ਟੋਟੇ ਕਰ ਦਿੱਤੇ। ਸਾਡੇ ਘਰ ਗੁਆਂਢੀਆਂ ਦੇ ਘਰ ਪ੍ਰੋਗਰਾਮ ਸੀਗਾ, ਉਹਨਾਂ ਨੇ ਚੀਕਾਂ ਮਾਰੀਆਂ ਪਰ ਆਵਾਜ਼ਾਂ ਨਹੀਂ ਆਈਆਂ। ਡੀਜੇ ਦੇ ਪ੍ਰੋਗਰਾਮ ਕਰਕੇ ਉਹਨਾਂ ਨੇ ਨਜਾਇਜ਼ ਫਾਇਦਾ ਚੁੱਕਿਆ ਤੇ ਮੁੰਡੇ ਨੂੰ ਵੱਢ ਟੁੱਕ ਦਿੱਤਾ ਵਾ।
ਕੌਣ ਹੈ ਮੁੰਡੇ, ਕੀ ਨਾਮ ਉਹਨਾਂ ਦਾ?
ਇੱਕ ਦਾ ਨਾਂ ਪਿਓ ਦਾ ਨਾਂ ਗੋ
ਉਹਦੇ ਮੁੰਡੇ ਦਾ ਨਾਂ ਹੈ ਭਾਵਿਕਾ, ਮੁੰਡੇ ਦਾ ਨਾਂ ਭਾਵਿਕਾ, ਪਿਓ ਦਾ ਨਾਂ ਗੋਲੂ।
ਉਹਨਾਂ ਨੂੰ ਮਾਰ ਟੁੱਕ ਕੇ ਮੁੰਡੇ ਨੂੰ ਦੋਨਾਂ ਨੇ, ਉਹਦੀ ਮਾਂ ਨੇ, ਜਿਹੜਾ ਪਿਓ ਦਾ ਪਿਓ, ਮਾਂ ਨੇ ਉਹਦੀ ਪੋਤਰੀ ਨੇ ਕੀ ਇਲਜ਼ਾਮ ਲਗਾਇਆ, ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ।
ਵਿੱਚ ਉਹਦੀ ਮਾਂ ਵੀ।
ਉਹ ਕੰਜਰੋ, ਜਦੋਂ ਤੁਹਾਨੂੰ ਦੋ ਮਹੀਨੇ ਕਾਰਾਂ 'ਚ ਲੈ ਕੇ ਜਾਂਦਾ ਸੀ, ਉਦੋਂ ਤੁਸੀਂ ਆਪ ਉੱਤੇ ਚੜਾਉਂਦੇ ਸੀ ਉਹਦੇ।
ਇਹ ਬਾਹਰ ਗਿਆ ਸੀ ਪਹਿਲੇ?
ਹਾਂਜੀ, ਤੇ ਮੈਂ
ਪਰ ਕੇ ਇਹਨਾਂ ਨੂੰ ਚਾਰ ਦਿਨ ਲੈ ਕੇ ਗਿਆ ਵਾ, ਲੈ
ਅੱਛਾ, ਇਹਨਾਂ ਨੂੰ ਲੈ- ਇਹਨਾਂ ਦੇ ਨਾਲ ਹੀ ਗਿਆ?
ਹਾਂਜੀ ਇਹਨਾਂ ਦੇ ਨਾਲ ਗਿਆ ਸੀ।
ਲੈ ਕੇ ਗਿਆ, ਇਹਨਾਂ ਦੇ ਨਾਲ ਹੀ ਗਿਆ।
ਕਿਹੜੀ ਜਗ੍ਹਾ ਤੇ ਗਿਆ ਸੀ?
ਵੈਸ਼ਨੋ ਦੇਵੀ ਫਿਰ ਕੇ ਆਏ, ਚਾਰ ਦਿਨ ਨਾਲ ਲੈ ਕੇ ਆਇਆ।
ਅੱਛਾ,
ਹੁਣ ਵੱਢ ਟੁੱਕ ਕੇ ਕੀ ਕਹਿੰਦੇ ਪਏ ਨੇ ਕਿ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ।
ਇਹ ਕਿੱਥੇ ਇਹਨੂੰ ਮਾਰਿਆ ਗਿਆ?
ਹੈਂ?
ਘਰ ਦੇ ਆਪਣੇ ਅੰਦਰ ਜਾਂ ਬਾਹਰ?
ਘਰ ਦੇ ਆਪਣੇ ਕੋਠੇ ਦੇ ਉੱਤੇ, ਕੋਠੇ ਦੇ ਉੱਤੇ ਕਿਰਪਾਨਾਂ ਚਲਾਈਆਂ।
ਘਰ ਦੇ ਅੰਦਰ ਵਾੜ ਕੇ ਮਾਰਿਆ ਨੂੰ।
ਹੁਣ ਹੁਣ ਤੁਸੀਂ ਕੀ ਮੰਗ ਕਰਦੇ ਜੇ?
ਮੰਗ ਇਹੋ ਕਰਨੀ ਭਾਜੀ, ਮੈਂ ਉਹਦੇ ਉਹਦੇ ਭਰਾ ਦਾ ਕਤਲ ਕਰਨਾ ਮੈਂ।
ਮੰਗਿਆ ਹੋਇਆ ਇਹਨਾਂ ਦਾ ਸਾਰੇ ਟੱਬਰ ਨੂੰ ਅੰਦਰ ਦਵੋ, ਉਹਦੇ ਟੱਬਰ ਨੂੰ ਅੰਦਰ ਦਵੋ। ਅਸੀਂ ਕੀ ਚੱਕਰ
ਆਹੀ ਮੰਗ, ਆਹੀ ਖੂਨ।
ਕੀ ਨਾਮ ਤੁਹਾਡਾ?
ਇਨਸਾਫ ਮਿਲਣਾ ਚਾਹੀਦਾ ਹੈ,
ਇਨਸਾ
ਨਾਮ ਕੀ ਤੁਹਾਡਾ?
ਜੋ ਵੀ ਵਿਕਾਸਦੀਪ ਸ਼ਰਮਾ, ਮੈਂ ਮੈਂ
ਮੇਰੇ ਜੀਜਾ ਜੀ ਹੈ।
ਹਾਂਜੀ, ਕੀ ਗੱਲ ਹੋਈ ਹੈ ਭਾਜੀ?
ਦਾ ਮੁੰਡੇ ਦਾ ਜੀਜਾ, ਜੋ ਵੀ ਤੁਹਾਡੇ ਸਾਹਮਣੇ ਜੋ ਦੱਸਤਾ ਉਹਨਾਂ ਨੇ ਜੋ ਕਾਰਵਾਈ ਹੋਈ ਹੈ। ਅਸੀਂ ਤੇ ਚਾਹੁੰਦੇ ਪੁਲਿਸ ਕਾਰਵਾਈ ਕਰੇ ਤੇ ਇਨਸਾਫ ਸਾਨੂੰ ਇਹੋ ਹੀ ਚਾਹੀਦਾ, ਜੋ ਜੋ ਕਾਰਵਾਈ ਬਣਦੀ ਕਰੇ।
ਲੱਗਦਾ ਨਹੀਂ ਦਿ- ਦਿਨ ਦਿਹਾੜੇ ਕਤਲ ਕਰਨਾ?
ਤੇ ਦੇਖੋ ਜੀ, ਇਹ ਹੈ ਤੇ ਨਜਾਇਜ਼ ਹੀ ਹੈ ਨਾ, ਤੇ ਸਰਕਾਰਾਂ ਨੂੰ ਚਾਹੀਦਾ ਇਸ ਬਾਰੇ ਸੋਚਣਾ ਕਿ ਦਿਨ ਦਿਹਾੜੇ ਕਾਰ- ਕਤਲ ਹੋ ਰਹੇ ਨੇ ਕੋਈ ਲੋਕਾਂ ਦੀ।
ਕਿੰਨੀ ਉਮਰ ਸੀ? ਕਿੰਨੀ ਮੁੰਡੇ ਦੀ ਉਮਰ ਸੀ?
ਉਨਤਾਲੀ ਸਾਲ ਦੀ ਉਮਰ ਸੀ।
ਉਨਤਾਲੀ ਸਾਲ ਉਮਰ ਹੈ।
ਵਿਆਹ ਹੋਇਆ ਸੀ ਉਹਦਾ?
ਹਾਂਜੀ ਹਾਂਜੀ
ਕਿੰਨੇ ਬੱਚੇ ਉਹਦੇ? ਕਿੰਨੇ ਬੱਚੇ ਉਹਦੇ?
ਇੱਕ ਕੁੜੀ ਹੈ ਜੀ, ਕੁੜੀ ਹੈ।
ਇੱਕ ਬੇ ਇੱਕ ਗੁੜੀਆ ਉਹਦੀ ਡੇਢ ਸਾਲ ਦੀ।
ਡੇਢ ਸਾਲ ਦੀ
ਹਾਂਜੀ, ਸਜ਼ਾ ਜਿੱਦਾਂ ਕਾਨੂੰਨ ਦੇਗਾ ਜੀ,
ਸਜ਼ਾ ਕਾਨੂੰਨ ਦੀ ਜੋ।
ਜੇ ਕਾਨੂੰਨ
ਫਾਂਸੀ ਚਾਹੀਦੀ, ਫਾਂਸੀ, ਫਾਂਸੀ ਚਾਹੀਦੀ ਇਹਨਾਂ ਨੂੰ, ਪਿਓ ਪੁੱਤਰਾ ਦੋਨਾਂ ਨੂੰ।
ਪਿਓ ਪੁੱਤਾਂ ਨੂੰ ਦੋਨਾਂ ਨੂੰ।
ਅੱਜ ਇੱਕ ਦਾ ਹੋਇਆ, ਕੱਲ ਨੂੰ ਹੋਰਾਂ ਦਾ ਵੀ ਹੋਏਗਾ, ਹੋਰਾਂ ਦਾ ਵੀ ਹੋਏਗਾ, ਜਿਸ ਤਰ੍ਹਾਂ ਦੇ ਅੱਗੋਂ ਬਣ ਗਏ ਦੇ ਨੇ ਖਾੜਕੂ।
ਇਹਨਾਂ ਦੇ ਘਰ ਦੇ
ਹੋਇਆ ਕੀ ਹੈ? ਕੌਣ ਤੁਹਾਡੇ ਕੀ ਲੱਗਦੇ, ਕੀ ਗੱਲ ਹੋਈ?
ਮੈਂ ਉਹਦੀ ਚਾਚੀ ਆ ਜੀ, ਸਾਡਾ ਪੁੱਤਰ ਹੈ।
ਕੀ ਨਾਮ ਆ?
ਉਮਰ ਤੀਹ ਬੱਤੀ ਸਾਲ ਦੀ ਸਾਰੀ, ਵਿੱਕੀ ਨਾਮ ਜੇ ਉਹਦਾ।
ਵਿੱਕੀ ਆ ਜੀ, ਵਿੱਕੀ।
ਹਾਂ, ਇਹਨਾਂ ਨੂੰ ਫਾਂਸੀ ਚਾਹੀਦੀ ਪਿਓ ਪੁੱਤਰਾਂ ਨੂੰ, ਫੇਰ ਸਾਨੂੰ ਠੰਡ ਪਏਗੀ।
ਇਹ ਕਿਹੜੀ ਜਗ੍ਹਾ ਤੇ ਕਿਹੜਾ ਇਲਾਕਾ ਜੀ?
ਇਹ ਇਸਲਾਮਾਬਾਦ ਨੀਵੀਂ ਆਬਾਦੀ ਕਿਸ਼ਨਕੋਟ ਛੇ ਨੰਬਰ ਗਲੀ।
ਇਹ ਨੀਵੀਂ ਆਬਾਦੀ ਕਿਸ਼ਨ ਕੋਟ ਆ ਜੀ।
ਇਹ ਕੌਣ ਲੋਕ ਨੇ ਜਿਨ੍ਹਾਂ ਵੱਲੋਂ ਇਹ
ਇਹ ਕੌਣ ਗੁਆਂਢੀ ਹੈ, ਗੁਆਂਢੀ ਹੈ ਸਾਡੇ, ਕੁਛ ਗੁਆਂਢੀਆਂ ਵੱਲੋਂ ਹੋਇਆ ਕਤਲ।
ਕਿੰਨੇ ਕੁ ਵਜੇ ਟਾਈਮ ਸੀ ਜਦੋਂ?
ਇਹ ਸਾਢੇ ਕੁ ਤਿੰਨ ਵਜੇ ਦਾ ਟਾਈਮ ਹੈ ਜੀ।
ਵਜ੍ਹਾ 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 ਕੀ?
ਵਜ੍ਹਾ ਇਹੋ ਹੀ ਹੈ ਕਿ ਕਾਰ ਦੇ ਵਿੱਚ ਲੈ ਕੇ ਗਿਆ ਚਾਰ ਦਿਨ, ਪਤਾ ਨਹੀਂ ਵਿਚਾਰਾ ਗਰੀਬ ਪੈਸੇ ਮੰਗਣ ਆਇਆ ਕਿ ਕੀ ਹੋਇਆ, ਇਸ ਗੱਲ ਦਾ ਸਾਨੂੰ ਨਹੀਂ ਪਤਾ। ਗੇਟ ਬੰਦ ਕਰਕੇ ਵੱਢਿਆ।
ਜੀ, ਕਿਹੜਾ ਕਿਹੜਾ ਇਲਾਕਾ ਵਾ?
ਵੇਖੋ ਜੀ, ਇਹ ਨੀਵੀਂ ਆਬਾਦੀ ਕਿਸ਼ਨਕੋਟ ਥਾਣਾ ਇਸਲਾਮਾਬਾਦ ਦਾ ਇਲਾਕਾ ਵਾ। ਮੈਂ ਇੱਥੇ ਵਿੱਕੀ ਨਾਂ ਦੇ ਵਿਅਕਤੀ ਦਾ ਕਤਲ ਹੋਇਆ ਵਾ। ਮੈਂ ਮੌਕੇ ਤੇ ਪਹੁੰਚਿਆ ਵਾਂ। ਮੌਕੇ ਤੇ ਪੁੱਜ ਕੇ ਉਹਨਾਂ ਦੇ ਵੇ- ਆਪਣੇ ਜਿਹੜੇ ਮਦਈ ਨੇ, ਉਹਨਾਂ ਦੀ ਮਾਤਾ ਨਾਲ ਮੈਂ ਅਤੇ ਮਿਲ ਰਿਹਾ ਵਾਂ। ਮਿਲ ਕੇ ਜਿਹੜਾ ਵਾ ਜੋ ਵੀ ਕਾਰਵਾਈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੌਣ ਹੈ ਮੁ- ਮੁੰਡੇ ਆਪਣਾ ਸਰ?
ਕੌਣ ਇਹ ਮੁੰਡੇ ਜਿਹੜੇ ਮਾਰ ਕੇ ਗਏ, ਕੀ ਮਾਰ ਕੇ ਗਏ ਨੇ ਉਹਨੂੰ?
ਦੇਖੋ, ਅਜੇ ਅਜੇ ਸਾਰਾ ਮਾਮਲਾ ਜਿਹੜਾ ਵਾ ਨਾ ਘਰਦਿਆਂ ਤੋਂ ਬਿਆਨ ਹਾਸਲ ਕਰਕੇ ਤੇ ਫਿਰ ਕਿਹੜਾ ਬੰਦੇ ਦਾ ਉਹ ਅ, ਕਰਦੇ ਨੇ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇ।
ਸਰ, ਕੋਈ ਪਤਾ
ਸਰ, ਕੀ ਮਾਰਿਆ ਕੀ ਉਰੇ? ਅਹ, ਜਿਹੜੀ ਮੌਤ ਹੋ ਗਈ ਮੁੰਡੇ ਦੀ, ਕਿੰਨੀ ਉਮਰ ਹੈ ਉਹਦੀ?
ਮੈਂ ਉਮਰ ਦੀ ਉਮਰ ਅਠੱਤੀ ਸਾਲ ਆ, ਉਹਦਾ ਕਤਲ ਕੀਤਾ ਗਿਆ। ਅੱਗੇ ਤੋਂ ਹਾਲਾਤ ਵੇਖ ਕੇ, ਚੈੱਕ ਕਰਕੇ ਤੁਹਾਨੂੰ ਸਾਰੇ ਸ਼ੇਅਰ ਕੀਤੇ ਜਾਣਗੇ।
ਸਰ, ਪਤਾ ਲੱਗ ਸਕਿਆ ਕਿਸ ਹਥਿਆਰ ਨਾਲ ਵਾਰ ਹੋਇਆ, ਗੋਲੀ ਚੱਲੀ ਹੈ ਜਾਂ ਕਿਸੇ ਤੇਜ਼ਧਾਰ ਹਥਿਆਰ ਨਾਲ?
ਨਹੀਂ, ਕੋਈ ਕੋਈ ਗੋਲੀ ਨਹੀਂ ਚੱਲੀ। ਤੇਜ਼ਧਾਰ ਹਥਿਆਰ ਨਾਲ ਕਤਲ ਜਿਹੜਾ ਹੋਇਆ ਵਾ, ਉਹਦੇ ਵਾਸਤੇ ਅਸੀਂ ਕਾਰਵਾਈ ਕਰ ਰਹੇ ਹਾਂ। ਉਹਨਾਂ ਦੇ ਮ- ਮਾਤਾ ਜੀ ਆ ਪਹੁੰਚ ਚੁੱਕੇ ਨੇ, ਉਹਨਾਂ ਦੇ ਮਾਤਾ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾਵੇ।
ਸਰ, ਪਤਾ ਲੱਗਾ ਰਾਤ ਉਹ ਆਇਆ ਹੀ ਹਾਲੇ ਆਪਣੇ ਘਰੇ ਆਇਆ ਏ।
ਇਹਦੇ ਬਾਰੇ ਤੁਹਾਨੂੰ ਪਤਾ ਲੱਗਾ ਤੇ ਮੇਰੇ ਬਾਰੇ ਮੈਨੂੰ ਨਹੀਂ ਕੋਈ ਪਤਾ ਲੱਗਾ। ਠੀਕ ਹੈ।